ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਜਣ ਠੱਗ ਨੂੰ ਭਗਤ ਬਣਾ ਕੇ ਪਿੱਛੇ ਨੂੰ ਮੁੜ ਆਏ। ਰਾਹ ਵਿੱਚ ਆਉਂਦਿਆਂ ਗੁਰੂ ਜੀ ਨੂੰ ਖਬਰ ਮਿਲੀ ਕਿ ਸ਼ੇਖ ਬ੍ਰਹਮ ਫਰੀਦ ਜੰਗਲ ਵਿੱਚ ਤਨ ਸਾੜ ਕੇ ਪਰਮਾਤਮਾ ਨੂੰ ਮਿਲਣ ਦੀ ਇੱਛਾ ਕਰ ਰਿਹਾ ਹੈ। ਸੋ ਉਹਨਾਂ ਦੇ ਮਨ ਦੀ ਭੁੱਲ ਨੂੰ ਦੂਰ ਕਰਨਾ ਚਾਹੀਦਾ ਹੈ। ਜਿੱਥੇ ਸ਼ੇਖ ਬ੍ਰਹਮ ਫਰੀਦ ਜੀ ਜੰਗਲ ਵਿੱਚ ਆਪਣਾ ਤਨ ਸਾੜ ਰਹੇ ਸਨ, ਉਸ ਜਗ੍ਹਾ ਦਾ ਨਾਮ ਪਾਕਪਟਨ ਹੈ, ਜੋ ਕਿ ਮੁਲਤਾਨ ਵਿੱਚ ਹੈ। ਜਦੋਂ ਗੁਰੂ ਜੀ ਨੂੰ ਇਹ ਪਤਾ ਲੱਗਿਆ ਤਾਂ ਗੁਰੂ ਜੀ ਉਸੇ ਵਕਤ ਵਾਪਸ ਮੁੜ ਆਏ। ਅਯੋਧਨ ਵਿੱਚ ਸੂਫੀ ਫਕੀਰ ਬਾਬਾ ਫਰੀਦ ਜੀ ਦੀ ਗੱਦੀ ਸੀ। ਸ਼ੇਖ ਬ੍ਰਹਮ ਫਰੀਦ ਜੀ ਉਸ ਗੱਦੀ ਉੱਤੇ ਦੂਸਰੇ ਫਰੀਦ ਸਨ। ਪਹਿਲੇ ਫਰੀਦ ਨੇ ਬਹੁਤ ਕਠਿਨ ਤਪੱਸਿਆ ਕੀਤੀ ਸੀ। ਇੱਥੋਂ ਤੱਕ ਲੱਕੜ ਦੀ ਰੋਟੀ ਗਲ ਵਿੱਚ ਪਾ ਕੇ ਕਈ ਸਾਲ ਜੰਗਲ ਵਿੱਚ ਅੰਨ ਨੂੰ ਮੂੰਹ ਲਾਏ ਬਿਨਾਂ ਭਗਤੀ ਕਰਦੇ ਰਹੇ। ਜਦੋਂ ਭੁੱਖ ਲੱਗਦੀ ਸੀ ਤਾਂ ਲੱਕੜ ਦੀ ਰੋਟੀ ਨੂੰ ਚੱਕ ਮਾਰ ਕੇ ਸਬਰ ਕਰ ਜਾਂਦੇ। ਜਿਸ ਤਰ੍ਹਾਂ ਬਾਬਾ ਫਰੀਦ ਜੀ ਦਾ ਵਾਕ ਹੈ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜਦੋਂ ਗੁਰੂ ਜੀ ਸ਼ੇਖ ਬ੍ਰਹਮ ਕੋਲ ਪਹੁੰਚੇ ਤਾਂ ਉਹ ਨੰਗੇ ਸਿਰ ਤੇ ਨੰਗੇ ਪੈਰੀਂ ਜੰਗਲ ਵਿੱਚ ਫਿਰ ਕੇ ਤਪੱਸਿਆ ਕਰ ਰਹੇ ਸਨ। ਉਹਦੀ ਹਾਲਤ ਬੜੀ ਤਰਸਯੋਗ ਸੀ। ਕਦੇ ਉਹ ਇੱਕ ਲੱਤ ਤੇ ਖੜੋ ਕੇ ਤਪੱਸਿਆ ਕਰਦੇ, ਕਦੇ ਜਲ ਕਿਨਾਰੇ ਬੈਠ ਕੇ ਖੁਦਾ ਨੂੰ ਆਵਾਜ਼ਾਂ ਮਾਰਦੇ। ਠੰਡ, ਧੁੱਪ, ਭੁੱਖ ਤੇ ਤ੍ਰੇਹ ਦੁਨੀਆਦਾਰੀ ਦੀ ਵਾਸਨਾਵਾਂ ਨੂੰ ਮਾਰਨ ਵਾਸਤੇ ਅਨੁਭਵੀ ਗਿਆਨ ਨੂੰ ਖਤਮ ਕਰਨਾ ਲੋੜਦੇ ਸਨ। ਸਰੀਰ ਸੁੱਕ ਚੁੱਕਿਆ ਸੀ। ਸਿਰ ਤੇ ਦਾੜ੍ਹੀ ਦੇ ਵਾਲ ਨਾ ਧੋਣ ਕਰਕੇ ਪਿੰਜਰੇ ਵਾਂਗ ਹੋ ਚੁੱਕੇ ਸਨ। ਅੱਖਾਂ ਅੰਦਰ ਵੜੀਆਂ ਹੋਈਆਂ ਸਨ। ਉਹਨਾਂ ਦੀ ਜੋਤ ਵੀ ਘਟ ਗਈ ਸੀ। ਗੁਰੂ ਜੀ ਨੇ ਕੋਲ ਜਾ ਕੇ ਆਵਾਜ਼ ਦਿੱਤੀ, ਪੁਰਖਾ, ਕਿਸ ਨੂੰ ਢੋਲਦਾ ਹੈਂ? ਗੁਰੂ ਜੀ ਦੀ ਆਵਾਜ਼ ਨੂੰ ਸੁਣ ਕੇ ਸ਼ੇਖ ਬ੍ਰਹਮ ਫਰੀਦ ਦਾ ਦਿਲ ਧੜਕਿਆ। ਉਸ ਦੇ ਧੜਕਦੇ ਦਿਲ ਵਿੱਚ ਸੱਤ ਪੈਦਾ ਹੋਈ ਕਿ ਕੀ ਉਹ ਆ ਗਿਆ ਜਿਸ ਦੀ ਮੈਂ ਢੋਲ ਕਰ ਰਿਹਾ ਹਾਂ।
ਜਦੋਂ ਕਾਹਲੀ ਨਾਲ ਉੱਠ ਕੇ ਬੈਠੇ ਤਾਂ ਦੇਖਿਆ ਫਕੀਰ ਦੇ ਭੇਸ ਵਿੱਚ ਦੋ ਮਨੁੱਖ ਉਹਨਾਂ ਦੇ ਪਿੱਛੇ ਖੜੋਤੇ ਹਨ। ਉਹਨਾਂ ਦੇ ਚਿਹਰਿਆਂ ਵੱਲ ਧਿਆਨ ਲਾ ਕੇ ਵੇਖਣ ਦਾ ਪ੍ਰਯਾਸ ਕੀਤਾ। ਗੁਰੂ ਜੀ ਦੇ ਨੂਰੀ ਚਿਹਰੇ ਵੱਲ ਵੇਖ ਕੇ ਉਹਨੂੰ ਲੱਗਿਆ ਕਿ ਉਹ ਸੱਚਮੁੱਚ ਆ ਗਏ ਹਨ ਜਿਨ੍ਹਾਂ ਨੂੰ ਲੱਭ ਰਿਹਾ ਹਾਂ। ਗੁਰੂ ਜੀ ਨੇ ਵਚਨ ਕੀਤੇ, ਪੁਰਸਾ, ਤੂੰ ਭੁਲੇਖੇ ਵਿੱਚ ਹੈ। ਗੁਰੂ ਪਿਆਰਿਓ, ਸ਼ੇਖ ਬ੍ਰਹਮ ਫਰੀਦ ਨੇ ਕਿਹਾ, ਜੇ ਮੈਂ ਭੁਲੇਖੇ ਵਿੱਚ ਹਾਂ ਤਾਂ ਭੁਲੇਖਾ ਵੀ ਤੁਸਾਂ ਨੇ ਹੀ ਦੂਰ ਕਰਨਾ ਹੈ, ਪਰ ਮੈਨੂੰ ਇਹ ਦੱਸਿਆ ਜਾਵੇ ਕਿ ਤੁਸੀਂ ਮੇਰੇ ਉੱਤੇ ਤਰਸ ਕਰਨ ਵਾਲੇ ਕੌਣ ਹੋ? ਗੁਰੂ ਜੀ ਨੇ ਉੱਤਰ ਦਿੱਤਾ, ਨਿਰੰਕਾਰ ਦੇ ਸੇਵਕ। ਤਾਂ ਸ਼ੇਖ ਬ੍ਰਹਮ ਫਰੀਦ ਨੇ ਕਿਹਾ, ਅੱਛਾ, ਖੁਦ ਨਿਰੰਕਾਰ ਨਹੀਂ ਹੋ? ਗੁਰੂ ਜੀ ਨੇ ਕਿਹਾ, ਨਹੀਂ। ਸ਼ੇਖ ਬ੍ਰਹਮ ਫਰੀਦ ਜੀ ਨੇ ਕਿਹਾ, ਅਫਸੋਸ। ਤਾਂ ਗੁਰੂ ਜੀ ਨੇ ਕਿਹਾ, ਕਿਸ ਗੱਲ ਦਾ? ਸ਼ੇਖ ਜੀ ਕਹਿਣ ਲੱਗੇ, ਉਹ ਅਜੇ ਤੱਕ ਨਹੀਂ ਆਏ, ਮੈਂ ਉਹਨਾਂ ਦੀ ਉਡੀਕ ਵਿੱਚ ਥੱਕ ਗਿਆ ਹਾਂ। ਗੁਰੂ ਜੀ ਨੇ ਕਿਹਾ, ਜਿਸ ਨੂੰ ਭਾਲ ਰਿਹਾ ਹੈ ਉਹਨੇ ਕਿਤੋਂ ਦੂਰੋਂ ਨਹੀਂ ਆਉਣਾ, ਉਹ ਤੇਰੇ ਹਿਰਦੇ ਵਿੱਚ ਹੈ, ਤੇਰੇ ਅੰਗ ਸੰਗ ਹੈ, ਪਰ ਉਸ ਨੂੰ ਦੇਖਣ ਤੇ ਅਨੁਭਵ ਕਰਨ ਦੀ ਸ਼ਕਤੀ ਤੇਰੇ ਕੋਲ ਨਹੀਂ ਹੈ। ਤਾਂ ਸ਼ੇਖ ਬ੍ਰਹਮ ਫਰੀਦ ਨੇ ਕਿਹਾ, ਉਹ ਮੇਰੇ ਹਿਰਦੇ ਵਿੱਚ ਹੈ, ਕਿੱਥੇ ਹੈ? ਮੈਂ ਦੇਖਣਾ ਚਾਹੁੰਦਾ ਹਾਂ। ਇਸ ਲਈ ਤਾਂ ਮੈਂ 12 ਸਾਲ ਜੰਗਲ ਵਿੱਚ ਤਪ ਕੀਤਾ ਹੈ। ਤਦ ਗੁਰੂ ਜੀ ਨੇ ਕਿਹਾ, ਚੰਗਾ, ਮੇਰੇ ਕੋਲ ਆ। ਸ਼ੇਖ ਬ੍ਰਹਮ ਫਰੀਦ ਜੀ ਕੋਲ ਆ ਗਏ। ਗੁਰੂ ਜੀ ਨੇ ਸ਼ੇਖ ਬ੍ਰਹਮ ਫਰੀਦ ਜੀ ਦੇ ਸਿਰ ਤੇ ਹੱਥ ਰੱਖਿਆ। ਹੱਥ ਰੱਖਣ ਦੀ ਦੇਰ ਸੀ ਕਿ ਸ਼ੇਖ ਬ੍ਰਹਮ ਨੂੰ ਗੁਆਚੇ ਖਜ਼ਾਨੇ ਮਿਲ ਗਏ। ਭਰਮ ਦਾ ਪਰਦਾ ਦੂਰ ਹੋ ਗਿਆ ਤੇ ਉਹਨਾਂ ਨੂੰ ਉਹ ਕਲਪਿਤ ਸਵਰਗ ਦਿਸਣ ਲੱਗ ਪਿਆ, ਪਰਮਾਤਮਾ ਨਜ਼ਰ ਆ ਗਿਆ। ਹਿਰਦੇ ਵਿੱਚ ਸ਼ਾਂਤੀ, ਅੱਖਾਂ ਵਿੱਚ ਠੰਡ। ਉਹ ਬਦੋ-ਬਦੀ ਵਿਸਮੈ ਵੱਲ ਜਾ ਰਹੇ ਸਨ। ਸ਼ੇਖ ਬ੍ਰਹਮ ਫਰੀਦ ਨੇ ਅੱਖਾਂ ਝਮਕ ਕੇ ਚਾਰੋਂ ਪਾਸੇ ਦੇਖਿਆ। ਸਾਰਾ ਜੰਗਲ ਉਹਨਾਂ ਨੂੰ ਸੋਹਣਾ ਲੱਗਾ। ਇੱਕ ਇੱਕ ਦਰਖਤ, ਇੱਕ ਇੱਕ ਅੰਗ ਨਵਾਂ ਪ੍ਰਤੀਤ ਹੋਇਆ ਤੇ ਪੱਤੇ ਪੱਤੇ ਵਿੱਚੋਂ ਆਵਾਜ਼ ਆ ਰਹੀ ਸੀ, ਸ਼ੇਖ ਬ੍ਰਹਮ, ਇਸੇ ਦੀ ਚਰਨੀ ਲੱਗੋ, ਇਹ ਹੀ ਪਰਮਾਤਮਾ ਹੈ। ਤੁਹਾਡੇ ਮਨੋਰਥ ਪੂਰੇ ਹੋ ਗਏ ਨੇ। ਜਿੱਧਰ ਦੇਖੋਗੇ ਉਧਰ ਪਰਮਾਤਮਾ ਦਿਸੇਗਾ। ਸ਼ੇਖ ਬ੍ਰਹਮ ਫਰੀਦ ਗੁਰੂ ਜੀ ਦੇ ਚਰਨੀ ਲੱਗ ਗਏ। ਚਰਨ ਕਮਲਾਂ ਤੇ ਮੱਥਾ ਟੇਕਿਆ ਅਤੇ ਚਰਨਾਂ ਦੀ ਧੂੜ ਅੱਖਾਂ ਨੂੰ ਲਾਈ।
ਗੁਰੂ ਪਿਆਰਿਓ, ਇਸ ਤਰ੍ਹਾਂ ਉਹਨੂੰ ਤਿੰਨਾਂ ਲੋਕਾਂ ਦੀ ਸੂਝ ਪੈ ਗਈ। ਗੁਰੂ ਜੀ ਨੇ ਕਿਹਾ, ਪੁਰਸਾ ਕਹੋ ਸਤ ਕਰਤਾਰ, ਜੰਗਲ ਛੱਡ ਕੇ ਆਪਣੇ ਡੇਰੇ ਜਾਓ ਤੇ ਭਲੇ ਲੋਕਾਂ ਨੂੰ ਰਾਹ ਪਾਓ। ਤੁਹਾਡੇ ਹਿਰਦੇ ਵਿੱਚ ਉਸ ਪਰਮਾਤਮਾ ਦੀ ਜੋਤ ਹੈ, ਉਸ ਨੂੰ ਧਿਆਨ ਨਾਲ ਲਾਓ, ਉਹ ਘਰ ਬੈਠਿਆਂ ਹੀ ਮਿਲ ਜਾਂਦਾ ਹੈ। ਮਨੁੱਖ ਆਪ ਪਰਮਾਤਮਾ ਹੈ, ਸਿਰਫ ਸੂਝ ਦਾ ਘਾਟਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੁੱਲ ਪਛਾਣ। ਫਿਰ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਇਸ਼ਾਰਾ ਕੀਤਾ ਕਿ ਹੁਣ ਰਬਾਬ ਵਜਾ। ਜਦੋਂ ਭਾਈ ਮਰਦਾਨੇ ਜੀ ਨੇ ਰਬਾਬ ਵਜਾਈ ਤਾਂ ਜੰਗਲ ਦੀ ਇਕਾਂਤ ਵਿੱਚ ਜਦੋਂ ਰਬਾਬ ਵੱਜੀ ਤਾਂ ਅਲੱਗ ਹੀ ਰੰਗ ਬੱਝ ਗਿਆ। ਜੰਗਲ ਦੇ ਸਾਰੇ ਪਸ਼ੂ ਪੰਛੀ ਨਿਰੰਕਾਰ ਨਿਰੰਕਾਰ ਕਹਿਣ ਲੱਗੇ। ਮਿੱਠੀ ਬਾਣੀ ਵਿੱਚ ਗੁਰੂ ਜੀ ਨੇ ਰੱਬੀ ਬਾਣੀ ਦਾ ਸ਼ਬਦ ਉਚਾਰਿਆ ਤਾਂ ਕਿ ਸ਼ੇਖ ਬ੍ਰਹਮ ਨੂੰ ਸੱਚਾ ਗਿਆਨ ਹਾਸਲ ਹੋ ਜਾਵੇ। ਸ਼ਬਦ ਦਾ ਅਰਥ ਇਹ ਹੈ, ਸ਼ੇਖ ਬ੍ਰਹਮ ਜਿਸ ਤਰ੍ਹਾਂ ਸੋਨੇ ਚਾਂਦੀ ਦੇ ਗਹਿਣੇ ਬਣੇ ਹੋਏ ਗਹਿਣਿਆਂ ਨੂੰ ਕਦੀ ਵੀ ਢਾਲ ਕੇ ਧਾਤ ਬਣਾ ਲਈਦਾ ਹੈ ਤੇ ਧਾਤ ਨੂੰ ਫੇਰ ਗਹਿਣੇ, ਇਸੇ ਤਰ੍ਹਾਂ ਜੋ ਪਰਮਾਤਮਾ ਦੀ ਸਿਫਤ ਸਲਾਹ ਸਿਮਰਨ ਕਰ ਰਹੇ ਹਨ, ਉਹ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦੇ ਹਨ। ਉਹਨਾਂ ਨੂੰ ਪਰਮਾਤਮਾ ਦੀ ਭਗਤੀ ਦਾ ਗੂੜ੍ਹਾ ਲਾਲ ਰੰਗ ਚੜ੍ਹ ਜਾਂਦਾ ਹੈ, ਪਰ ਇਹ ਰੰਗ ਉਹਨਾਂ ਉੱਤੇ ਚੜ੍ਹਦਾ ਹੈ ਜੋ ਸੰਤੋਖ ਤੇ ਇੱਕ ਚਿੱਤ ਹੋ ਕੇ ਪਰਮਾਤਮਾ ਦੀ ਭਗਤੀ ਕਰਦੇ ਹਨ। ਸੰਤੋਖ ਤੇ ਮਨ ਦੀ ਇਕਾਗਰਤਾ ਤਾਂ ਹਾਸਲ ਹੁੰਦੀ ਹੈ ਜੇ ਸੰਤਾਂ ਤੇ ਗੁਰੂਆਂ ਦੀ ਚਰਨ ਧੂੜ ਹੋ ਕੇ ਰਹੇ ਤੇ ਸੰਤਾਂ ਗੁਰੂਆਂ ਦੀ ਸਤ ਸੰਗਤ ਵਿੱਚ ਮੁਕਤੀ ਦੇ ਉੱਚੇ ਪਦਾਰਥ ਨੂੰ ਪਾਈਦਾ ਹੈ। ਪਰਮਾਤਮਾ ਨਾਲ ਇੱਕ ਮਿੱਕ ਹੋਣ ਵਾਸਤੇ ਜੰਗਲ ਦੀ ਥਾਂ ਲੋਕਾਂ ਵਿੱਚ ਬੈਠ ਕੇ ਭਗਤੀ ਕਰਨੀ ਚੰਗੀ ਹੈ। ਇਸ ਮਨੁੱਖੀ ਜਨਮ ਵਿੱਚ ਜੋ ਪਰਮਾਤਮਾ ਕੋਲ ਰਹਿੰਦਾ ਹੈ, ਉਹ ਉੱਚੇ ਮਹਿਲਾਂ ਵਿੱਚ ਰਹਿਣ ਵਾਲਾ ਹੈ। ਸੱਚੀ ਕਰਨੀ ਤੇ ਨੇਕ ਮਿਹਨਤ ਨਾਲ ਉਸ ਪਰਮਾਤਮਾ ਦੇ ਦਰ ਤੇ ਜਾਈਦਾ ਹੈ। ਮਨ ਨੂੰ ਸਮਝਾਉਣ ਵਾਸਤੇ RAM ਨਾਮ ਦਾ ਵਿਚਾਰ ਕਰੇ, ਗੁਰਮੁਖਾਂ ਕੋਲ ਬੈਠੇ। ਜੋ ਕਰਮ ਮਨੁੱਖ ਰਜੋ ਤਮੋ ਸਤੋ ਦੇ ਕੰਮ ਆਪਣੇ ਨਿੱਜੀ ਲਾਲਚ ਬਦਲੇ ਕਰਦਾ ਹੈ, ਉਸ ਵਿੱਚ ਉਹਦੇ ਸੰਸੇ ਤੇ ਡਰ ਵੱਧ ਜਾਂਦੇ ਹਨ ਤੇ ਮਾਇਆ ਉਸ ਨੂੰ ਕੁਰਾਹੇ ਪਾਉਂਦੀ ਹੈ।
ਗੁਰੂ ਮਿਲੇ ਬਿਨਾਂ ਨਾ ਸੰਸੇ ਜਾਂਦੇ ਹਨ ਤੇ ਨਾ ਹੀ ਸੁੱਖ ਮਿਲਦਾ ਹੈ। ਜੇ ਪਰਮਾਤਮਾ ਦੀ ਮਿਹਰ ਹੋਵੇ ਤਾਂ ਜੋ ਜਨਮਾਂ ਜਨਮਾਂ ਦੀ ਮੈਲ ਮਨ ਨੂੰ ਲੱਗੀ ਹੈ, ਉਹ ਦੂਰ ਹੋ ਜਾਂਦੀ ਹੈ। ਜਦੋਂ ਮੈਲ ਦੂਰ ਹੋ ਜਾਂਦੀ ਹੈ ਤਾਂ ਹਿਰਦੇ ਵਿੱਚ ਹੀ ਪਰਮਾਤਮਾ ਦਾ ਪ੍ਰਕਾਸ਼ ਹੋ ਜਾਂਦਾ ਹੈ। ਸਾਰੀਆਂ ਆਸਾਂ ਛੱਡ ਕੇ ਇੱਕ ਵਾਹਿਗੁਰੂ ਦੇ ਸਿਮਰਨ ਦੀ ਆਸ ਰੱਖਣੀ ਚਾਹੀਦੀ ਹੈ। ਇਸ ਲਈ ਜੰਗਲਾਂ ਵਿੱਚ ਤਪੱਸਿਆ ਕਰਨੀ ਛੱਡੋ, ਤਾਂ ਹੀ ਤੁਹਾਨੂੰ ਉਸ ਨਿਰੰਕਾਰ ਦੇ ਦਰਸ਼ਨ ਹੋਣਗੇ। ਗੁਰੂ ਜੀ ਕਹਿੰਦੇ ਹਨ, ਨਾਨਕ ਉਹਨਾਂ ਤੋਂ ਬਲਿਹਾਰ ਜਾਂਦਾ ਹੈ ਜੋ ਪਰਮਾਤਮਾ ਨੂੰ ਆਪ ਦੇਖਦੇ ਤੇ ਦੂਜਿਆਂ ਨੂੰ ਉਸ ਦੇ ਦਰਸ਼ਨ ਕਰਵਾਉਂਦੇ ਹਨ, ਮਤਲਬ ਸਿੱਧੇ ਰਾਹੇ ਭਗਤੀ ਕਰਦੇ ਤੇ ਕਰਾਉਂਦੇ ਹਨ। ਬਾਣੀ ਰੂਪੀ ਅੰਮ੍ਰਿਤ ਨੂੰ ਪਾਠ ਕਰਕੇ ਸ਼ੇਖ ਬ੍ਰਹਮ ਫਰੀਦ ਜੀ ਨਿਹਾਲ ਹੋ ਗਏ। ਗੁਰੂ ਜੀ ਦੇ ਪਿਆਰ ਨਾਲ ਉਹ ਜੰਗਲ ਛੱਡ ਆਪਣੇ ਡੇਰੇ ਵਿੱਚ ਆ ਗਏ। ਗੁਰੂ ਪਿਆਰਿਓ, ਗੁਰੂ ਜੀ ਕਈ ਦਿਨ ਸ਼ੇਖ ਬ੍ਰਹਮ ਫਰੀਦ ਜੀ ਦੇ ਡੇਰੇ ਵਿੱਚ ਰਹੇ, ਸਤ ਕਰਤਾਰ ਦਾ ਜਾਪ ਜਪਾਉਂਦੇ ਰਹੇ ਤੇ ਜੀਵਨ ਦਾ ਗੂੜ੍ਹਾ ਰਾਹ ਦੱਸਦੇ ਰਹੇ। ਉਸ ਸਮੇਂ ਦੇ ਫਕੀਰ ਗਿਆਨ ਨੂੰ ਕਵਿਤਾ ਵਿੱਚ ਹੀ ਬਿਆਨ ਕਰਿਆ ਕਰਦੇ ਸਨ। ਗੁਰੂ ਜੀ ਦੇ ਨਿਹਾਲ ਕੀਤੇ ਬਾਬਾ ਫਰੀਦ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਹੈ। ਗੁਰੂ ਜੀ ਜਿੰਨੇ ਦਿਨ ਸ਼ੇਖ ਫਰੀਦ ਕੋਲ ਰਹੇ, ਓਨੇ ਦਿਨ ਗਿਆਨ ਦੀ ਚਰਚਾ ਹੁੰਦੀ ਰਹੀ। ਕੁਝ ਸਵਾਲ ਜਵਾਬ ਵੀ ਹੋਏ ਜੋ ਇਸ ਤਰ੍ਹਾਂ ਹਨ। ਸ਼ੇਖ ਬ੍ਰਹਮ ਫਰੀਦ ਜੀ ਨੇ ਪੁੱਛਿਆ, ਮਿਹਰਾਂ ਦੇ ਸਾਈਆਂ, ਹਿੰਦੂ ਕੁਝ ਕਹਿੰਦੇ ਹਨ ਤੇ ਮੁਸਲਮਾਨ ਕੁਝ ਕਹਿੰਦੇ ਹਨ। ਵਲੀਆਂ, ਪੈਗੰਬਰਾਂ, ਅਵਤਾਰਾਂ ਦੀ ਗਿਣਤੀ ਨਹੀਂ, ਕਿਸ ਦਾ ਧਿਆਨ ਕਰਕੇ ਸਿਮਰਨ ਕਰੀਏ? ਗੁਰੂ ਜੀ ਨੇ ਉੱਤਰ ਦਿੱਤਾ, ਦੂਜਾ ਕਾਹੇ ਸਿਮਰੀਏ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹੇ ਅਸਮਾਏ। ਮਤਲਬ ਐ ਫਰੀਦ, ਉਸ ਦੂਸਰੇ ਨੂੰ ਕਿਉਂ ਸਿਮਰੀਏ ਜੋ ਜਨਮ ਮਰਨ ਵਿੱਚ ਆਉਂਦਾ ਹੈ? ਭਾਵ ਮਨੁੱਖ, ਮਿੱਟੀ, ਦੇਵੀ ਦੇਵਤੇ, ਸੱਪ, ਅਗਨ ਆਦਿ ਮਿੱਥੀਆਂ ਸ਼ਕਤੀਆਂ ਹਨ। ਸਿਮਰਨ ਉਸ ਅਕਾਲ ਪੁਰਖ ਦਾ ਕਰਨਾ ਚਾਹੀਦਾ ਹੈ ਜੋ ਸਦੀਵ ਕਾਲ ਤੋਂ ਇੱਕ ਰੂਪ ਹੈ। ਨਿਰੰਕਾਰ ਕਰਤਾਰ ਅਕਾਲ ਪੁਰਖ, ਬਸ ਉਸ ਦਾ ਹੀ ਸਿਮਰਨ ਕਰੋ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਬਾ ਸ਼ੇਖ ਬ੍ਰਹਮ ਫਰੀਦ ਜੀ ਨੂੰ ਗਿਆਨ ਦੇ ਕੇ ਤਾਰਿਆ ਤੇ ਹੋਰਨਾਂ ਨੂੰ ਤਾਰਨ ਵਾਸਤੇ ਅੱਗੇ ਚੱਲ ਪਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ।
ਵੀਡੀਓ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਨਾਲ ਸਾਂਝਾ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।